ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤੇਰਾਂ ਸੌ ਚੌਵੀ ਅੰਗ ਤੇ ਸ਼ਬਦ ਉਚਾਰਨ ਕਰਦੇ। ਕਲਿਆਣ ਮਹੱਲਾ ਚੌਥਾ। ਸੰਗੀ ਪਾਤਸ਼ਾਹ ਕਲਿਆਣ ਮਹੱਲਾ ਕਰਦੇ। ਕਲਿਆਣ ਹੋ ਜਾਣਾ, ਸੁਧਾਰ ਹੋ ਜਾਣਾ, ਮੁਕਤੀ ਹੋ ਜਾਣਾ। ਹੁਣ ਬਾਣੀ ਕਲਿਆਣ ਮਹੱਲਿਆਂ ਤੇ ਪਹੁੰਚ ਚੁੱਕੀ ਹੈ, ਮੁਕਤੀ ਦਾ ਵਕਤ ਆ ਚੁੱਕਿਆ। ਸੋ ਕਲਿਆਣ ਕਿਸ ਤਰ੍ਹਾਂ ਹੁੰਦਾ ਹੈ, ਮੁਕਤੀ ਕਿਸ ਤਰ੍ਹਾਂ ਹੁੰਦੀ ਹੈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ਼ਬਦ ਉਚਾਰਨ ਕਰਦੇ ਆ। ਰਾਮ ਗੁਰੂ ਪਾਰਸ, ਕਹਿੰਦੇ ਰਾਮ ਹੈ ਜਿਹੜਾ ਗੁਰੂ ਹੈ ਪਾਰਸ, ਪਾਰਸ ਨਾਲ ਜਿਹਦੇ ਨਾਲ ਲੱਗ ਕੇ ਸੋਨਾ ਬਣ ਜਾਂਦਾ। ਗੁਰੂ ਕਹਿੰਦੇ ਜਿਹੜਾ ਭਾਈ ਗੁਰੂ ਹੈ ਇਹ ਪਾਰਸ ਹੈ। ਹਮ ਨਿਰਗੁਣੀ ਮਨੂਰ, ਕਹਿੰਦੇ ਸਾਡੇ 'ਚ ਕੋਈ ਗੁਣ ਨਹੀਂ, ਅਸੀਂ ਮਨੂਰ ਹਾਂ। ਅਤ ਫੀਕੇ, ਕਹਿੰਦੇ ਬਹੁਤ ਫਿੱਕੇ ਆ। ਮਿਲ ਸਤਿਗੁਰ ਪਾਰਸ ਕੀਜੈ, ਕਹਿੰਦੇ ਭਾਈ ਸਤਿਗੁਰ ਨੂੰ ਮਿਲ ਜਾ, ਤੈਨੂੰ ਪਾਰਸ ਬਣਾ ਦੇਣਗੇ, ਮਨੂਰ ਤੋਂ ਪਾਰਸ ਬਣਾ ਦੇਣਗੇ, ਸੋਨਾ ਬਣਾ ਦੇਣਗੇ। ਰਹੋ ਸੁਰਗ ਮੁਕਤ, ਕਹਿੰਦੇ ਸੁਰਗਾਂ ਵਿੱਚ ਮੁਕਤੀ ਹੋ ਜਾਏਗੀ। ਬੈਕੁੰਠ ਸਭ ਬਾਛੈ, ਕਹਿੰਦੇ ਸਾਰੇ ਚਾਹੁੰਦੇ ਹਨ ਸਵਰਗਾਂ ਵਿੱਚ ਜਾਣਾ, ਮੁਕਤੀ ਕਰਨਾ। ਸੁਰਗ ਮੁਕਤ ਬੈਕੁੰਠ ਸਭ ਬਾਛੈ, ਨਿਤ ਆਸਾਂ ਆਸ ਕਰੀਜੈ। ਕਹਿੰਦੇ ਰੋਜ਼ ਆਸਾਂ ਕਰਦੇ ਆ, ਸਾਰੇ ਕਰਦੇ ਆ, ਸਵਰਗਾਂ ਵਿੱਚ ਜਾਣ ਦੀ ਸਾਰੇ ਆਸ ਕਰਦੇ। ਹਰ ਦਰਸ਼ਨ ਕੇ ਜਨ ਮੁਕਤ, ਕਹਿੰਦੇ ਹਰ ਦੇ ਦਰਸ਼ਨ ਦੇ ਨਾਲ ਮੁਕਤੀ ਹੈ, ਰੱਬ ਦੇ ਦਰਸ਼ਨਾਂ ਦੇ ਨਾਲ। ਹਰ ਕੇ ਦਰਸ਼ਨ ਕੇ ਜਨ ਮੁਕਤ ਨਾ ਮੰਗੈ, ਮਿਲ ਦਰਸ਼ਨ ਪ੍ਰੀਤ ਤ੍ਰਿਪਤ ਮਨ ਤੀਜੈ। ਕਹਿੰਦੇ ਰੱਬ ਦੇ ਦਰਸ਼ਨ ਨਹੀਂ ਮੰਗਦੇ ਜਿਨ੍ਹਾਂ ਨਾਲ ਮੁਕਤੀ ਹੋਣੀ।
ਸਵਰਗ 'ਚ ਜਾਣਾ ਚਾਹੁੰਦੇ ਆ, ਮੁਕਤੀ ਮੰਗਦੇ ਆ, ਪਰ ਹਰ ਦੇ ਦਰਸ਼ਨ ਨਹੀਂ ਮੰਗਦੇ ਜਿਨ੍ਹਾਂ ਦੇ ਨਾਲ ਮੁਕਤੀ ਹੋਣੀ ਹੈ। ਮਾਇਆ ਮੋਹ ਸਬਲ ਹੈ ਭਾਰੀ। ਕਹਿੰਦਾ ਮਾਇਆ ਤੇ ਮੋਹ ਹੈ ਨਾ ਜਿਹੜਾ, ਇਹ ਬਹੁਤ ਭਾਰੀ ਸਬਲ ਹੈ। ਸਬਲ ਕਹਿੰਦੇ ਜਿਹਦੇ ਨਾਲ ਤਾਕਤ ਜਾਂਦੀ ਹੋਵੇ। ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਕ ਦਾਗ ਲਗੀਜੈ। ਕਹਿੰਦੇ ਇਹਦੇ ਨਾਲ ਮੂੰਹ ਨੂੰ ਦਾਗ ਲੱਗਦਾ, ਕਾਲਕ ਲੱਗਦੀ ਹੈ। ਮੂੰਹ ਕਾਲਾ ਕਦੋਂ ਹੁੰਦਾ ਹੈ? ਮਾਇਆ ਕਰਕੇ, ਮੋਹ ਕਰਕੇ। ਮੇਰੇ ਠਾਕਰ ਕੇ ਜਨ ਅਲਿਪਤ ਹੈ। ਮੇਰੇ ਠਾਕਰ ਜਿਹੜੇ ਜਨ ਹਨ ਉਹ ਅਲਿਪਤ ਹਨ, ਉਹਨਾਂ ਨੂੰ ਇਹ ਮਾਇਆ ਦਾ ਮੋਹ ਲੱਗਦਾ ਨਹੀਂ। ਮੁਕਤੇ ਜਿਉ ਮਰਗਾਈ ਪੰਕ ਨ ਭਿੱਜੈ, ਚੰਦਨ ਬਾਸ ਭੁਜੰਗਮ ਬੇੜੀ। ਚੰਦਨ ਦੇ ਕੋਲ ਸੁਗੰਧ ਆਉਂਦੀ ਹੈ, ਖੁਸ਼ਬੂ ਹੈ ਚੰਦਨ ਦੀ। ਬੇੜੀ ਕਿਵ ਮਿਲੀ ਚੰਦਨ ਲੀਜੈ। ਕਹਿੰਦੇ ਚੰਦਨ ਹੁਣ ਮਿਲਦਾ ਕਿਸ ਤਰ੍ਹਾਂ, ਕਿਸ ਤਰ੍ਹਾਂ ਪ੍ਰਾਪਤ ਹੁੰਦਾ? ਕਾਢ ਖੜਕ ਗੁਰ ਗਿਆਨ ਕਰਾਰਾ। ਕਹਿੰਦੇ ਗੁਰੂ ਗਿਆਨ ਦੇ ਨਾਲ ਗਿਆਨ ਦੇ ਦਿੰਦਾ, ਇਹ ਸੁਗੰਧ ਮਿਲ ਜਾਂਦੀ ਹੈ, ਚੰਦਨ ਮਿਲ ਜਾਂਦਾ। ਗੁਰ ਕਾਢ ਖੜਕ ਗੁਰ ਗਿਆਨ ਕਰਾੜਾ, ਬਿਖ ਛੇਦ ਛੇਦ ਰਸ ਪੀਜੈ। ਕਹਿੰਦਾ ਬਿਖ ਨੂੰ ਛਾਣ ਛਾਣ ਕੇ, ਛੇਦ ਛੇਦ ਕੇ, ਪੁਣ ਪੁਣ ਕੇ ਫਿਰ ਇਹ ਰਸ ਪੀਂਦਾ। ਆਨ ਆਨ ਸਮੱਧਾ ਬਹੁ ਕੀਨੀ। ਕਹਿੰਦੇ ਬੜੀ ਸਮੱਧੀਆਂ ਲਾਉਂਦਾ। ਪਲ ਬਸੰਤਰ ਭਸਮ ਕਰੀਜੈ। ਕਹਿੰਦੇ ਬਸੰਤਰ ਦੇ ਵਿੱਚ ਭਸਮ, ਭਸਮ ਹੋਈ ਵੀ ਅੱਗ ਲੱਕੜ ਦੇ ਵਿੱਚ, ਅੱਗ ਲੱਕੜ ਦੇ ਵਿੱਚ ਲੁਕੀ ਹੋਈ ਹੈ, ਅੱਗ ਪ੍ਰਗਟ ਨਹੀਂ ਹੁੰਦੀ। ਕੋਈ ਸੰਜਮ, ਕੋਈ ਤਰੀਕੇ ਦੇ ਨਾਲ ਅੱਗ ਉਹਦੇ ਵਿੱਚੋਂ ਪ੍ਰਗਟ ਹੋ ਜਾਂਦੀ ਹੈ।
ਮਹਾ ਉਗਰ ਪਾਪ ਸਾਕਤ ਨਰ ਕੀਨੈ। ਕਹਿੰਦੇ ਸਾਕਤ ਬੜੇ ਪਾਪ ਕਰਦਾ ਸਤਿ ਸਿੰਘ, ਲੇਕਿਨ ਆਪਾਂ ਕਦੇ ਨਾ ਤਾਂ ਆਪਣੇ ਆਪ ਨੂੰ ਸਾਕਤ ਮੰਨਿਆ, ਨਾ ਆਪਾਂ ਪਾਪੀ ਮੰਨਿਆ। ਹੈ ਕੋਈ ਇਹੋ ਜਿਹਾ ਮਨੁੱਖ ਜਿਹੜਾ ਆਪਣੇ ਆਪ ਨੂੰ ਸਾਕਤ ਮੰਨਦਾ ਜਾਂ ਆਪਣੇ ਆਪ ਨੂੰ ਪਾਪੀ ਮੰਨਦਾ ਕੋਈ? ਗੁਰੂ ਬਚਨ ਕਰਦੇ ਹਨ, ਮਹਾ ਉਗਰ ਪਾਪ ਸਾਕਤ ਨਰ ਕੀਨੈ। ਕਹਿੰਦੇ ਪਾਪੀ ਆ, ਪਾਪ ਤਾਂ ਬੜੇ ਕਰ ਲਏ, ਮਿਲ ਸਾਧੂ, ਕਹਿੰਦੇ ਸਾਧੂ ਨੂੰ ਮਿਲ ਜਾ, ਲੁੱਕੀ ਦੀਜੈ, ਕਹਿੰਦੇ ਲੁਕੋ ਦੇਣਗੇ ਤੇਰੇ, ਖਤਮ ਕਰ ਦੇਣਗੇ ਪਾਪ। ਮੰਨ ਤਾਂ ਸਹੀ ਪਹਿਲਾਂ, ਅੱਜ ਤੱਕ ਮੰਨਿਆ ਹੀ ਨਹੀਂ ਕਿ ਮੈਂ ਕੰਮ ਗਲਤ ਕੀਤਾ। ਜਦੋਂ ਗੁਨਾਹਾਂ ਨੂੰ ਮੰਨਦਾ ਹੈ ਫਿਰ ਉਹਨੂੰ ਸਜ਼ਾ ਲੱਗਦੀ ਹੈ, ਇਸ ਕਰਕੇ ਲੁਕੋਈ ਬੈਠਾ ਪਾਪਾਂ ਨੂੰ। ਸਾਧੂ ਸਾਧ ਸਾਧ ਜਨ, ਕਹਿੰਦੇ ਸਾਧੂ ਹਨ ਜਿਹੜੇ ਸਾਧਦੇ ਹਨ, ਮਨ ਨੂੰ ਸਾਧਦੇ। ਸਾਧੂ ਸਾਧ ਸਾਧ ਜਨ ਨੇਕੀ, ਜਿਨ ਅੰਤਰ ਨਾਮ ਧਰੀਜੈ। ਕਹਿੰਦੇ ਜਿਹਨੇ ਅੰਦਰ ਸਾਧ ਸਾਧ ਕੇ ਨਾਮ ਧਰ ਦਿੰਦੇ ਆ ਸਾਧੂ। ਸਾਧੂ ਨਾਮ ਧਰਦੇ ਹਨ ਮਨ ਦੇ ਵਿੱਚ, ਅਸੀਂ ਨਹੀਂ ਕਿਸੇ ਦੇ ਮਨ ਵਿੱਚ ਪਹੁੰਚ ਸਕਦੇ, ਸਾਧੂ ਮਨ ਵਿੱਚ ਪਹੁੰਚ ਜਾਂਦੇ ਆ। ਕੀ ਧਰਦੇ ਆ ਉੱਥੇ? ਉੱਥੇ ਨਾਮ ਧਰ ਦਿੰਦੇ ਆ, ਸ਼ਬਦ ਧਰ ਦਿੰਦੇ। ਜਿਨ ਅੰਤਰ ਨਾਮ ਧਰੀਜੈ, ਪਰਸ ਨੇ ਪਰਸ ਪਏ ਸਾਧੂ। ਕਹਿੰਦੇ ਪਰਸ ਤੇ ਨ ਪਰਸ ਪਏ ਸਾਧੂ, ਜਨ ਜਨ ਹਰ ਭਗਵਾਨ ਦਖੀਜੈ। ਕਹਿੰਦੇ ਉਹਨਾਂ ਜਨਾਂ ਨੂੰ ਭਗਵਾਨ ਦਿਖਦਾ ਹੈ, ਰੱਬ ਦਿਖਦਾ ਹੈ। ਬੜੀਆਂ ਉੱਚੀ ਮੰਜ਼ਿਲਾਂ ਹੈ, ਸਾਰੀ ਜ਼ਿੰਦਗੀ ਲਾਉਣੀ ਪੈਂਦੀ ਹੈ, ਕਲੀ ਪਲ ਵਿੱਚ ਨਹੀਂ ਕੰਮ ਬਣਦਾ। ਭਗਤ ਕਬੀਰ ਬਨਾਰਸ ਵਿੱਚ ਰਿਹਾ, ਲੇਕਿਨ ਬਨਾਰਸ ਦੇ ਲੋਕਾਂ ਨੇ ਧੂੰਆਂ ਕੱਢ ਦਿੱਤਾ ਭਗਤ ਕਬੀਰ। ਇੰਨੀ ਨਿੰਦਿਆ ਕੀਤੀ, ਇੰਨਾ ਬੁਰਾ ਕੀਤਾ, ਝੱਲੀ ਗਿਆ। ਵਕਤ ਇਹ ਜਿਹਾ ਆ ਗਿਆ, ਬਿਰਧ ਹੋ ਚੁੱਕਿਆ ਭਗਤ ਕਬੀਰ।
ਲੋਈ ਨੂੰ ਕਹਿਣ ਲੱਗਿਆ, ਲੋਈ ਆਪਾਂ ਹੁਣ ਬਨਾਰਸ ਛੱਡ ਜਾਣੀ ਹੈ। ਲੋਈ ਕਹਿੰਦੀ ਕਿਉਂ? ਕਹਿੰਦਾ ਹੁਣ ਮੇਰਾ ਸਰੀਰ ਬਿਰਧ ਹੋ ਗਿਆ, ਲੋਕਾਂ ਦੀਆਂ ਸੱਟਾਂ ਮੇਰੇ ਤੋਂ ਝੱਲੀਆਂ ਨਹੀਂ ਜਾਂਦੀਆਂ, ਲੋਕਾਂ ਦੀਆਂ ਗੱਲਾਂ ਮੇਰੇ ਤੋਂ ਸੁਣੀਆਂ ਨਹੀਂ ਜਾਂਦੀਆਂ, ਲੋਕਾਂ ਦੀਆਂ ਸੱਟਾਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ, ਮੈਂ ਬਿਰਧ ਹੋ ਚੁੱਕਿਆ। ਲੋਈ ਕਹਿੰਦੀ ਸਾਰੀ ਜ਼ਿੰਦਗੀ ਬਨਾਰਸ 'ਚ ਲਾਈ ਆ, ਹੁਣ ਕਿੱਥੇ ਜਾਣਾ? ਕਹਿੰਦੇ ਮੈਂ ਮਰ ਹਰ ਵਿੱਚ ਜਾ ਕੇ ਜਿੱਥੇ ਮੜੀਆਂ ਹਨ, ਕਹਿੰਦੇ ਮੈਂ ਤਾਂ ਉੱਥੇ ਆਪਣੀ ਝੁੱਗੀ ਬਣਾ ਲੈਣੀ। ਲੋਕ ਇਕੱਠੇ ਹੋ ਗਏ, ਕਹਿੰਦੇ ਕਬੀਰ ਜੀ ਕਿਉਂ ਚੱਲੇ? ਕਹਿੰਦੇ ਮੈਂ ਬਿਰਧ ਹੋ ਗਿਆ, ਹੁਣ ਮੈਂ ਨਹੀਂ ਇੰਨੀਆਂ ਸੱਟਾਂ ਝੱਲ ਸਕਦਾ। ਬੜਾ ਰੋਕਿਆ, ਲੇਕਿਨ ਭਗਤ ਕਬੀਰ ਰੁਕੇ ਨਹੀਂ। ਬੜੀਆਂ ਫਿਰ ਬਨਾਰਸ ਵਾਲੇ ਨੇ ਮਿੰਨਤਾਂ ਤਰਲੇ ਕੀਤੇ, ਭਗਤ ਜੀ ਰੁਕ ਜਾਓ। ਕਹਿੰਦੇ ਹੁਣ ਚਲੇ ਗਏ। ਜਾ ਕੇ ਮਰ ਹਰ ਮੜੀਆਂ ਦੇ ਵਿੱਚ ਜਾ ਕੇ ਝੁੱਗੀ ਬਣਾ ਲਈ, ਉੱਥੇ ਭਗਤੀ ਚ ਲੀਨ ਹੋ ਗਏ। ਇਹ ਸੰਸਾਰ ਨੂੰ ਛੱਡਿਆ, ਛੱਡ ਕੇ ਭਗਤੀ ਚ ਲੀਨ ਹੋ ਗਏ, ਉੱਥੇ ਹੀ ਸਮਾ ਗਏ। ਭਗਤ ਕਬੀਰ ਵੀ ਆਪਣੀ ਦੇਹ ਨਾਲ ਕੇ ਨਾਲੇ ਲੈ ਕੇ ਗਏ ਆ। ਉੱਥੇ ਉਹਨਾਂ ਦੀ ਸਮਾਧ ਬਣੀ ਵੀ ਆ। ਹੁਣ ਲੋਕ ਆਉਂਦੇ ਆ, ਮੱਥਾ ਟੇਕਦੇ ਆ। ਹੁਣ ਮੱਥਾ ਟੇਕਣ ਲੱਗ ਗਏ ਜਦੋਂ ਸਮਾ ਗਿਆ। ਜਦੋਂ ਬਨਾਰਸੀ ਚ ਰਹਿੰਦਾ ਸੀ ਉਦੋਂ ਜੁੱਤੀਆਂ ਮਾਰਦੇ ਸੀ ਉੱਥੇ। ਕੀਮਤ ਮਰਨ ਤੋਂ ਬਾਅਦ ਪੈਂਦੀ ਹੈ ਸੰਸਾਰ ਦੇ ਵਿੱਚ। ਤਾਂ ਹੀ ਗੁਰੂ ਗੋਬਿੰਦ ਸਿੰਘ ਕਹਿੰਦੇ ਪਹਿਲਾ ਮਰਨ ਕਬੂਲ, ਜੀਵਨ ਦੀ ਛੱਡ ਆਸ, ਹੋ ਸਰਬ ਕੀ ਰੇਣਕਾ ਤਉ ਆਓ ਹਮਾਰੇ ਪਾਸ। ਇਹ ਤਾਂ ਮੰਜ਼ਿਲ ਹੈ, ਬੜਾ ਕੁਛ ਝੱਲਣਾ ਪੈਂਦਾ ਹੈ, ਲੇਕਿਨ ਇੱਕ ਅਵਸਥਾ ਹੀ ਆ ਜਾਂਦੀ ਹੈ, ਫਿਰ ਰੱਬ ਆਪਣੇ ਆਪ ਹੀ ਲੈ ਜਾਂਦਾ ਸੰਸਾਰ। ਇਹ ਸਰੀਰ ਨੂੰ ਵੀ ਨਾਲ ਲੈ ਕੇ ਜਾਂਦਾ, ਫਿਰ ਫਿਰ ਸਰੀਰ ਵੀ ਨਾ ਕੋਲ ਨਹੀਂ ਛੱਡ ਕੇ ਜਾਂਦਾ। ਪਰਸ ਨ ਪਰਸ ਪੈ ਸਾਧੂ ਜਨ ਜਨ ਹਰ ਭਗਵਾਨ ਦਿਖੀਜੈ, ਸਾਕਤ ਸੂਤ ਬਹੁ ਗਿਰਜੀ ਭਰਿਆ। ਕਹਿੰਦੇ ਸਾਕਤ ਦਾ ਜਿਹੜਾ ਸੂਤ ਹੈ ਨਾ, ਬਹੁਤ ਗੁਲਝਾਂ ਨਾਲ ਜਿਵੇਂ ਸੂਤ ਭਰ ਜਾਵੇ, ਗੁਲਝ ਖੁੱਲਦੀ ਨਹੀਂ, ਸੂਤ ਟੁੱਟ ਜਾਂਦਾ। ਐਕਣੇ ਸਾਕਤ ਦੇ ਮਨ ਵਿੱਚੋਂ ਗੁਲਝਾਂ ਨਹੀਂ ਨਿਕਲਦੀ। ਇੱਕ ਨਾ ਸੂਤ ਦੀ ਗੁਲਝ ਪੈ ਜਾਵੇ ਨਾ, ਸੂਤ ਟੁੱਟ ਜਾਂਦਾ, ਸਾਕਤ ਮਰ ਜਾਂਦਾ, ਸਾਕਤ ਦੇ ਮਨ ਦੀਆਂ ਗੁਲਝਾਂ ਨਹੀਂ ਨਿਕਲਦੀ। ਸਾਕਤ ਬੈਰ ਵਿਰੋਧ ਨਾਲ ਭਰਿਆ ਸੰਸਾਰ ਤੋਂ ਚਲਿਆ ਜਾਂਦਾ।
ਸਾਕਤ ਸੂਤ ਬਹੁ ਗੁਰਜੀ ਭਰਿਆ, ਕਿਉ ਕਰ ਤਾਣ ਤਣੀਜੈ। ਕਹਿੰਦੇ ਤਾਣਾ ਕਿਸ ਤਰ੍ਹਾਂ ਤਣੇ ਸਾਕਤ? ਸੂਤ ਹੈ ਜਿਹੜਾ ਗੁਰਜਾਂ ਨਾਲ ਭਰਿਆ ਪਿਆ, ਮਨ ਦੇ ਵਿੱਚ ਕਪਟ ਹੈ, ਮਨ ਦੇ ਵਿੱਚ ਵੈਰ ਵਿਰੋਧ ਹੈ। ਤੰਤ ਸੂਤ ਕੁਛ ਨਿਕਸੇ ਨਾਹੀ, ਤੰਤ ਕੋਈ ਸੂਤ ਨਿਕਲਦਾ ਹੀ ਨਹੀਂ, ਗੱਠਾਂ ਉਲਝਿਆ ਪਿਆ। ਸੰਤ ਤੰਤ ਸੂਤ ਕੁਛ ਨਿਕਸੇ ਨਾਹੀ, ਸਾਕਤ ਸੰਗ ਨਾ ਕੀਜੈ। ਆਹ ਮੰਜ਼ਿਲ ਸਭ ਤੋਂ ਔਖੀ ਹੈ, ਸਾਕਤ ਦਾ ਸੰਗ ਕਰਨ ਵਾਲੀ ਮੰਜ਼ਿਲ ਹੈ ਨਾ ਜਿਹੜੀ, ਇਹ ਬੜੀ ਔਖੀ ਮੰਜ਼ਿਲ ਹੈ। ਸਾਕਤ ਦਾ ਸੰਗ ਛੱਡਣਾ ਬਹੁਤ ਮੁਸ਼ਕਲ ਹੈ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਹਰ ਕਰਨ ਤਾਂ ਕਿਤੇ ਸਾਕਤ ਦਾ ਸੰਗ ਛੁੱਟਦਾ। ਲੇਕਿਨ ਗੁਰੂ ਬਾਰ-ਬਾਰ ਹੁਕਮ ਕਰਦੇ ਨੇ, ਕਦੇ ਛੱਡ ਦੇ, ਇਹਨੇ ਤੈਨੂੰ ਵੀ ਡੁਬੋ ਲੈਣਾ, ਇਹ ਬਹੁਤ ਭਾਰੀ ਹੈ, ਇਹ ਪੱਥਰ ਤੇ ਤੋਂ ਚੱਕਿਆ ਨਹੀਂ ਜਾਣਾ। ਸਾਕਤ ਏਡਾ ਭਾਰੀ ਪੱਥਰ ਹੈ, ਇਹ ਪੱਥਰ ਵੀ ਹੈ, ਬਿੱਛੂ ਵੀ ਹੈ। ਤਾਂ ਕਿ ਬਿੱਛੂ ਨਾ ਠੂਹੇ ਨੂੰ ਕਹਿੰਦੇ ਆ। ਸੱਪ ਲੜ ਜਵੇ ਸੌ ਲਾਜ ਆ, ਬਿੱਛੂ ਲੜ ਜਵੇ ਬੰਦਾ ਮਰ ਜਾਂਦਾ, ਬਚਦਾ ਨਹੀਂ। ਸਾਕਤ ਸੰਗ ਨਾ ਕੀਜੈ। ਸਤਿਗੁਰ ਸਾਧ ਸੰਗਤ ਹੈ ਨਿੱਕੀ। ਕਹਿੰਦੇ ਸਤਿਗੁਰ ਦੀ ਸਾਧਾਂ ਦੀ ਸੰਗਤ ਕਰ ਲੈ। ਸਤਿਗੁਰ ਸਾਧ ਸੰਗਤ ਹੈ ਨਿੱਕੀ, ਮਿਲ ਸੰਗਤ ਆਰਾਮ ਰਬੀਜੈ। ਕਹਿੰਦੇ ਇਹਦੀ ਸੰਗਤ ਕਰ ਲੈ, ਰਾਮ ਦੇ ਪਿੱਛੇ ਰਲ ਜਾਏਗਾ। ਅੰਤਰ ਰਤਨ ਜਵੇਹਰ ਮਾਣਕ, ਕਹਿੰਦੇ ਤੇਰੇ ਅੰਦਰ ਵਿੱਚ ਜਵੇਹਰ ਹੈ, ਮਾਣਕ ਹੈ। ਗੁਰ ਕਿਰਪਾ ਤੇ ਲੀਜੈ, ਕਹਿੰਦੇ ਗੁਰ ਦੀ ਕਿਰਪਾ ਦੇ ਨਾਲ ਮਿਲਣਾ ਤੈਨੂੰ। ਮੇਰਾ ਠਾਕਰ ਵੱਡਾ ਵੱਡਾ ਹੈ ਸੁਆਮੀ, ਕਹਿੰਦਾ ਮੇਰਾ ਠਾਕਰ ਬਹੁਤ ਵੱਡਾ ਹੈ, ਬਹੁਤ ਵੱਡਾ ਸੁਆਮੀ ਹੈ ਮਾਲਕ ਮੇਰਾ। ਹਮ ਕਿਉਂ ਕਰ ਮਿਲੇ ਮਲੀਜੈ, ਕਹਿੰਦਾ ਕਿਸ ਤਰ੍ਹਾਂ ਮਿਲਾਂ। ਮੇਲ ਮਿਲਾਏ ਨਾਨਕ ਗੁਰੂ ਪੂਰਾ, ਕਹਿੰਦੇ ਪੂਰਾ ਗੁਰੂ ਮਿਲਾਊਗਾ ਭਾਈ ਰੱਬ ਨੂੰ। ਨਾਨਕ ਮੇਲ ਮਿਲਾਏ ਗੁਰੂ ਪੂਰਾ, ਜਨ ਕੋ ਪੂਰਨ ਦੀਜੈ। ਕਹਿੰਦੇ ਪੂਰਾ ਜਨ ਹੈ ਜਿਹੜਾ, ਉਹਨਾਂ ਨੂੰ ਮਿਲ ਜਾ। ਪੂਰਾ ਜਨ ਸਾਧੂ ਸੰਤਾਂ ਨੂੰ ਕਹਿੰਦੇ, ਕਹਿੰਦੇ ਉਹਨਾਂ ਨੂੰ ਮਿਲ ਜਾ, ਤੈਨੂੰ ਮਿਲਾ ਦੇਣ। ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਰਾਮ ਰਬੀਜੈ, ਕਹਿੰਦਾ ਰਾਮਾ ਜਿਹੜਾ ਉਹਦੇ ਵਿੱਚ ਰਮਣਾ ਹੈ।
ਸਾਧੂ ਸਾਧ ਸਾਧ ਜਨ ਨਿੱਕੇ, ਕਹਿੰਦੇ ਜਿਹੜੇ ਸਾਧੂ ਹਨ, ਸਾਧ ਜਨ ਹਨ, ਇਹ ਬੜੇ ਨਿੱਕੇ ਹਨ, ਬੜੇ ਸੋਹਣੇ ਹਨ। ਸਾਧੂ ਸਾਧ ਸਾਧ ਜਨ ਨਿੱਕੇ ਮਿਲ ਸਾਧੂ, ਕਹਿੰਦੇ ਸਾਧੂਆਂ ਨੂੰ ਮਿਲ। ਹਰ ਰੰਗ ਕੀਜੈ, ਕਹਿੰਦੇ ਤੈਨੂੰ ਹਰ ਦਾ ਰੰਗ ਕਰ ਦੇਣਗੇ, ਰੰਗ ਚੜਾ ਦੇਣਗੇ। ਸਾਧੂਆਂ ਨੇ ਰੰਗਣਾ ਇਸ ਮਨ ਨੂੰ, ਇਹ ਸਾਧੂ ਤੈਨੂੰ ਰੰਗ ਦੇਣਗੇ। ਸਾਧੂ ਹਰ ਰੰਗ, ਕਹਿੰਦੇ ਸਾਧੂ ਤੈਨੂੰ ਹਰ ਦਾ ਰੰਗ ਚੜਾਉਣਗੇ। ਰਹੋ ਜੀਆ ਜੰਤ ਸਭ ਜਗ ਹੈ ਜੇਤਾ, ਕਹਿੰਦੇ ਜਿੰਨੇ ਹੈ ਜੀਏ ਜੰਤਾ, ਮਨ ਡੋਲਤ ਡੋਲ ਕਰੀਜੈ, ਕਹਿੰਦੇ ਸਭ ਦਾ ਮਨ ਡੋਲਦਾ। ਇਹ ਜਿਹੜੇ ਜੰਤ ਆ ਨਾ ਵਿਚਾਰੇ ਜੀਵ ਜੰਤ ਇਹਨਾਂ ਨੂੰ ਕਹਿੰਦੇ ਆਪਾਂ, ਇਹ ਸਾਰੇ ਡਰਦੇ ਆ। ਮੱਖੀ ਵੀ ਆਪਣੀ ਜਾਨ ਬਚਾਉਂਦੀ ਫਿਰਦੀ ਹੈ, ਮੱਛੀ ਵੀ ਆਪਣੀ ਜਾਨ ਬਚਾਉਂਦੀ ਹੈ, ਇੱਕ ਕੀੜਾ ਮਕੌੜਾ ਡਰਦਾ ਵਿਚਾਰਾ। ਬੰਦੇ ਨੇ ਤਾਂ ਡਰਨਾ, ਸਾਰੇ ਜਿੰਨੇ ਜੀਵ ਜੰਤ ਨੇ ਵੀ ਡਰਦੇ ਆ, ਇਹਨਾਂ ਦਾ ਮਨ ਵੀ ਡੋਲਦਾ। ਗੁਰੂ ਬਚਨ ਕਰਦੇ ਹਨ, ਜੀਆ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ, ਕਿਰਪਾ ਕਿਰਪਾ ਕਰ ਸਾਧੂ। ਕਹਿੰਦੇ ਕਿਰਪਾ ਕਰ ਸਾਧੂ ਮਿਲਾਵੋ, ਕਹਿੰਦੇ ਕਿਰਪਾ ਕਰ ਸਾਧੂਆਂ ਨੂੰ ਮਿਲਾ ਦੇ। ਜਗ ਥੰਮਣ ਕੋ ਥੰਮ ਦੀਜੈ, ਕਹਿੰਦੇ ਜੱਗ ਨੂੰ ਥੰਮਣ ਵਾਸਤੇ ਥੰਮ ਦੇ ਦੇ, ਸਾਧੂ ਥੰਮ ਹਨ। ਇਹ ਫਿਰ ਮਨ ਨੂੰ ਡੋਲਣ ਤੋਂ ਰੋਕ ਦਿੰਦੇ ਆ, ਫਿਰ ਨਹੀਂ ਮਨ ਡੋਲਦਾ। ਨਹੀਂ ਮਨ ਇੰਨਾ ਡੋਲਦਾ ਟਿਕਦਾ ਹੀ ਨਹੀਂ, ਡਰਦਾ ਇੰਨਾ। ਜਦੋਂ ਸਾਧੂ ਮਿਲ ਜਾਂਦੇ ਆ ਫਿਰ ਸਾਧੂ ਨਾਲ ਫਿਰ ਥੰਮ ਦੇ ਦਿੰਦੇ। ਕਿਹੜਾ ਥੰਮ ਦਿੰਦੇ ਹਨ ਸਾਧੂ? ਸਾਧੂ ਸ਼ਬਦ ਦੇ ਦਿੰਦੇ। ਇਸ ਸ਼ਬਦ ਦੇ ਨਾਲ ਫਿਰ ਮਨ ਹੈ ਜਿਹੜਾ ਨਾ ਡੋਲਣ ਤੋਂ ਰੁਕ ਜਾਂਦਾ। ਸਤਸੰਗੀ ਆਪਣੇ ਮਨ ਤੇ ਪੁੱਛ ਲਿਓ ਵੀ ਤੁਹਾਡਾ ਮਨ ਡੋਲਦਾ ਹੈ, ਤੁਹਾਨੂੰ ਸ਼ਬਦ ਮਿਲਿਆ ਨਹੀਂ ਹਲੇ, ਐਵੇਂ ਭੁਲੇਖੇ ਵਿੱਚ ਆ ਤੁਸੀਂ ਬੈਠੇ, ਹਲੇ ਸ਼ਬਦ ਮਿਲਿਆ ਨਹੀਂ। ਜਿੱਦਣ ਸ਼ਬਦ ਮਿਲ ਗਿਆ ਸਾਧੂਆਂ ਕੋਲੋਂ, ਮਨ ਡੋਲਣ ਤੋਂ ਰੁਕ ਜਾਣਾ, ਫੇਰ ਨਹੀਂ ਮਨ ਡੋਲਦਾ। ਗੁਰੂ ਬਚਨ ਕਰਦੇ ਹਨ, ਕਹਿੰਦੇ ਸਾਧੂਆਂ ਨੂੰ ਮਿਲ ਜਾ। ਆਪਣੇ ਮਨ ਤੇ ਨਾਲ ਗੱਲਾਂ ਕਰਿਆ ਕਰੋ। ਮਨ ਨਾਲ ਗੱਲ ਕਰਨੀ ਹੀ ਰੱਬ ਨਾਲ ਗੱਲ ਕਰਨੀ ਹੈ।
ਐਵੇਂ ਵਕਤ ਲੋਕਾਂ ਨਾਲ ਗੱਲਾਂ ਕਰਨ ਵਿੱਚ ਨਾ ਗੁਜ਼ਾਰਿਆ ਕਰੋ, ਆਪਣੇ ਮਨ ਨਾਲ ਗੱਲ ਕਰਿਆ ਕਰੋ। ਲੈ ਲਓ ਸਾਧੂਆਂ ਤੋਂ ਕੁਛ ਲੈ ਹੁੰਦਾ। ਸਾਧੂਆਂ ਨੇ ਮਨਾਰਥ ਜਾ ਕੇ ਵਿੱਚੇ ਸਮਾ ਜਾਣਾ। ਸਾਧੂ ਸਮਾ ਜਾਂਦੇ, ਸਾਧੂ ਛੱਡ ਕੇ ਚਲੇ ਜਾਂਦੇ। ਕਿਰਪਾ ਕਿਰਪਾ ਕਰ ਸਾਧੂ ਮਿਲਾਵੋ, ਜਗ ਥੰਮਣ ਕਉ ਥੰਮ ਦੀਜੇ। ਕਹਿੰਦਾ ਜੱਗ ਨੂੰ ਥੰਮਣ ਬਲ ਕੇ ਤੈਨੂੰ ਥੰਮ ਦੇ ਦੇਣਗੇ ਸਾਧੂ, ਤੈਨੂੰ ਸ਼ਬਦ ਦੇ ਦੇਣਗੇ। ਵਸੂਦਾ ਤਲੇ ਤਲੇ, ਕਹਿੰਦੇ ਧਰਤੀ ਥੱਲੇ ਆ, ਸਭ ਇਹਦੇ ਉੱਪਰ ਵਸਦੇ ਆ। ਵਸੂਦਾ ਤਲੇ ਤਲੇ ਸਭ ਉੱਪਰ, ਮਿਲ ਸਾਧੂ, ਕਹਿੰਦੇ ਸਾਧੂ ਨੂੰ ਮਿਲ। ਚਰਨ ਰਲੀਜੈ, ਕਹਿੰਦੇ ਉਹਨਾਂ ਤੋਂ ਚਰਨ ਲੈ ਲਾ, ਉਹਨਾਂ ਦੇ ਪੈਰਾਂ 'ਚ ਰੁਲ ਜਾ, ਸਾਧੂਆਂ ਦੇ ਪੈਰਾਂ 'ਚ ਰੁਲ ਜਾ। ਅਤ ਉੱਤਮ ਅਤ ਉੱਤਮ ਹੋਵੋ, ਕਹਿੰਦੇ ਫਿਰ ਬਹੁਤ ਉੱਤਮ ਹੋ ਜਾਓਗੇ। ਸਭ ਸ੍ਰੇਸ਼ਟ ਤਰਨ ਤਲ ਦੀਜੈ, ਕਹਿੰਦੇ ਸਾਰੀ ਸ੍ਰਿਸ਼ਟੀ ਫਿਰ ਸਵਾਰੇ ਪੈਰਾਂ ਤਲੇ ਹੱਥ ਦੇਗੀ। ਗੁਰਮੁਖ ਜੋਤ ਭਲੀ ਸੇ ਬਨੇਕੀ, ਕਹਿੰਦੇ ਗੁਰਮੁਖ ਨੂੰ ਫਿਰ ਜੋਤ ਬਲ ਜਾਂਦੀ ਹੈ। ਗੁਰਮੁਖ ਜੋਤ ਭਲੀ ਸੇ ਬਨੇਕੀ, ਆਨ ਪਾਣੀ ਸਖਤ ਭਰੀਜੈ, ਮੈਦ ਦੰਤ ਨਿਕਸੇ ਗੁਰ ਬਚਨ। ਕਹਿੰਦੇ ਗੁਰੂ ਬਚਨ ਕਰ ਦਿੰਦੇ ਹਨ। ਜਿਹੜੇ ਮੈਨ ਦੰਤ ਹਨ, ਜਿਨ੍ਹਾਂ ਨੇ ਰਾਖਸ਼ਾਂ ਨੇ ਦੰਦਾਂ ਨਾਲ ਖਾਣਾ ਹੈ ਨਾ, ਡੈਣਾਂ ਨੇ ਖਾਣਾ, ਉਹ ਦੰਦ ਨਿਕਲ ਜਾਂਦੇ ਹਨ ਗੁਰੂ ਦੇ ਬਚਨਾਂ ਦੇ ਨਾਲ। ਮੈਨ ਦੰਤ ਨਿਕਸੇ ਗੁਰ ਬਚਨੀ ਸਾਰ, ਚੱਬ ਚੱਬ ਹਰ ਰਸ ਪੀਜੈ। ਕਹਿੰਦੇ ਇਹ ਤੈਨੂੰ ਸ਼ਬਦ ਦੇ ਦੇਣਗੇ, ਦੇ ਰਸ ਨੂੰ ਚੱਬ ਚੱਬ ਕੇ ਪੀ ਲੈ। ਰਾਮ ਨਾਮ ਅਨੁਗ੍ਰਹਿ ਬਹੁ ਕੀਆ, ਕਹਿੰਦੇ ਰਾਮ ਦੇ ਨਾਮ ਦਾ ਅਨੁਗ੍ਰਹਿ ਸੱਚਖੰਡ ਵਿੱਚ ਪਹੁੰਚ ਗਏ। ਗੁਰ ਸਾਧੂ ਪੁਰਖ ਮਲੀਜੈ, ਗੁਰ ਸਾਧੂ, ਸਾਧੂ ਗੁਰੂ ਦੀ ਲੋੜ ਹੈ। ਲਿਖ ਦਿੱਤਾ ਪਾਤਸ਼ਾਹ ਨੇ, ਵਹਿਮ ਖਤਮ ਕਰ ਦਿੱਤਾ। ਗੁਰ ਸਾਧੂ ਪੁਰਖ ਮਲੀਜੈ, ਤੇ ਸਾਧੂ ਗੁਰੂ ਉਹਨਾਂ ਨੂੰ ਜਿਹੜਾ ਫਿਰ ਅਕਾਲ ਪੁਰਖ ਨੂੰ ਮਿਲਾ ਦਿੰਦਾ। ਗੁਣ ਰਾਮ ਨਾਮ ਬਸਤੀਰਨ, ਇਹਦੇ ਗੁਰੂ ਦੇ ਰਾਮ ਦਾ ਨਾਮ ਬਸੀਰਨ ਕੀਏ ਹਰ ਸਗਲ ਭਵਨ ਜਸ ਦੀਜੈ। ਕਹਿੰਦੇ ਸਾਰੇ ਭਵਨ ਦਾ ਜਸ ਪ੍ਰਾਪਤ ਹੋ ਜੇ। ਸਾਧੂ ਸਾਧ ਸਾਧ ਮਨ ਪ੍ਰੀਤਮ, ਕਹਿੰਦੇ ਸਾਧੂ ਇਹ ਮਨ ਨੂੰ ਸਾਧ ਸਾਧ ਕੇ ਪ੍ਰੀਤਮ ਬਿਨ ਦੇਖੇ ਰਹਿ ਨਾ ਸਕੀਜੈ। ਕਹਿੰਦੇ ਰੱਬ ਨੂੰ ਦੇਖਣ ਬਿਨਾਂ ਰਹਿ ਨਹੀਂ ਸਕਦੇ ਫਿਰ।
ਜਿਉ ਜਲ ਮੀਨ ਜਲ ਜਲ ਪ੍ਰੀਤ ਹੈ। ਕਹਿੰਦੇ ਜਿੱਕਣਾ ਮੱਛੀ ਪਾਣੀ ਨੂੰ ਪਿਆਰ ਕਰਦੀ ਹੈ। ਕਿਨ ਪਲ ਬਿਨ ਫੂਟ ਮਰੀਜੈ, ਪਾਣੀ ਨਾ ਮਿਲੇ ਮੱਛਰੀ ਮਰ ਜਾਂਦੀ। ਮਹਾ ਅਭਾਗ, ਸੱਚ ਕਿ ਮਹਾ ਅਭਾਗ, ਅਭਾਗ ਇੱਕ ਹੁੰਦਾ ਭਾਗਾਂ ਵਾਲਾ, ਇੱਕ ਅਭਾਗਾ, ਜਿਹਦੇ ਭਾਗ ਮਾੜੇ ਹੋਣ। ਹੁਣ ਗੁਰੂ ਕਿਹਦੇ ਭਾਗ ਮਾੜੇ ਦੱਸਦੇ ਹਨ? ਭਾਗ ਵੀ ਮਾੜੇ ਨਹੀਂ, ਮਹਾਭਾਗ। ਕਹਿੰਦੇ ਉਹ ਮਹਾਭਾਗੀ ਹੈ, ਬਹੁਤ ਮਾੜੇ ਭਾਗ। ਕਿਸ ਨੂੰ ਗੁਰੂ ਬਚਨ ਕਰਦੇ ਨੇ, ਕਿਸ ਦੇ ਮਾੜੇ ਭਾਗ ਹਨ? ਮਹਾਭਾਗ ਅਭਾਗ ਹੈ ਜਿਨ ਕੇ ਤਿੰਨ ਸਾਧੂ ਧੂਰ ਨਾ ਪੀਜੈ। ਕਹਿੰਦੇ ਜਿਨ੍ਹਾਂ ਨੇ ਸਾਧੂਆਂ ਦੀ ਧੂੜ ਨਹੀਂ ਪੀਤੀ, ਉਹਨਾਂ ਦੇ ਭਾਗ ਬਹੁਤ ਮਾੜੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਦਰੋ ਨਦਰੀ ਨਿਹਾਲ ਕਰਦੇ ਹਨ, ਲੇਕਿਨ ਸਾਧੂਆਂ ਦੀ ਸਾਧੂਆਂ ਵਾਲੀ ਸ਼ਰਤ ਲਾਈ ਹੈ। ਹਰ ਕੋਈ ਚਾਹੁੰਦਾ ਹੈ ਕਿ ਮੇਰੇ ਪੁੱਤਰ ਦੀ ਸੋਭਾ ਹੋਵੇ। ਕੋਈ ਇਹੋ ਜਿਹਾ ਜਹਾਨ ਵਿੱਚ ਨਹੀਂ ਹੈ ਜਿਹੜਾ ਇਹ ਸਮਝੇ ਕਿ ਮੇਰੇ ਪੁੱਤਰ ਦੀ ਸੋਭਾ ਨਾ ਹੋਵੇ। ਸ੍ਰੀ ਗੁਰੂ ਨਾਨਕ ਦੇਵ ਵੀ ਚਾਹੁੰਦੇ ਆ ਕਿ ਮੇਰਾ ਪੁੱਤਰ ਬਾਬਾ ਸ੍ਰੀ ਚੰਦ ਸਾਧ ਹੈ, ਉਹਦੀ ਸੋਭਾ ਹੋਵੇ। ਸੋਭਾ ਕਰੀਏ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਸਾਧੂਆਂ ਦੀ। ਬਚਨ ਕਰ ਦਿੱਤੇ ਆਖਰ ਜਾ ਕੇ। ਕਹਿੰਦੇ ਉਹਨਾਂ ਦੇ ਬਹੁਤ ਵੱਡੇ ਮਾੜੇ ਭਾਗ ਹਨ ਜਿਨ੍ਹਾਂ ਨੇ ਸਾਧੂਆਂ ਦੀ ਧੂੜ ਨਹੀਂ ਪੀਤੀ। ਮਹਾਭਾਗ ਭਾਗ ਹੈ ਜਿਨਕੇ ਤਿੰਨ ਸਾਧੂ ਧੂਰ ਨਾ ਪੀਜੈ, ਤਿੰਨਾਂ ਤ੍ਰਿਸ਼ਨਾ ਜਲਤ ਜਲਤ। ਕਹਿੰਦੇ ਉਹਦੀ ਤ੍ਰਿਸ਼ਨਾ ਜਲਦੀ ਹੈ। ਪਹਿਲੀ ਬਚਨ ਹੋਏ ਸੀ ਨਾ, ਮਨ ਡੋਲਦਾ, ਮਨ ਡੋਲਦਾ, ਤ੍ਰਿਸ਼ਨਾ ਫਿਰ ਜਲਦੀ ਹੈ। ਤਿੰਨ ਤ੍ਰਿਸ਼ਨਾ ਜਲਤ ਜਲਤ ਨਹੀਂ ਬੁੱਝੈ। ਕਹਿੰਦੇ ਤ੍ਰਿਸ਼ਨਾ ਜਲਦੀ ਜਲਦੀ ਬੁੱਝਦੀ ਨਹੀਂ। ਅੰਨੇ ਨੂੰ ਕੀ ਕੌਤਕ ਵਾਪਰਦਾ ਹੈ? ਡੰਡ ਧਰਮ ਰਾਏ ਕਾ ਦੀਜੈ। ਇਹਨੂੰ ਧਰਮ ਰਾਜ ਦਾ ਆ ਕੇ ਡੰਡਾ ਵੱਜਦਾ ਸਿਰ 'ਚ ਵੀ ਤੇਰੀਆਂ ਇੱਛਾ ਤਾਂ ਪੂਰੀਆਂ ਨਹੀਂ ਹੋਈਆਂ ਹਲੇ, ਤ੍ਰਿਸ਼ਨਾ ਤੇਰੀ ਜਲਦੀ ਹੈ, ਚੱਲ ਤੈਨੂੰ ਲੈ ਚੱਲੀਏ ਫਿਰ ਹੁਣ। ਧਰਮ ਰਾਜ ਆ ਕੇ ਡੰਡਾ ਮਾਰਦੇ ਸਿਰ ਦੇ 'ਚ ਕਿ ਉਹਨਾਂ ਨੂੰ ਪਤਾ ਇਹਨੇ ਭੱਜ ਜਾਣਾ, ਭੱਜਣ ਨਹੀਂ ਦਿੰਦੇ ਪਿਆਰੇ। ਉਹ ਉਹ ਕਿਹੜਾ ਇੱਕ ਇਕੱਲਾ ਆਉਂਦਾ, ਪਤਾ ਨਹੀਂ ਕਿੰਨਾ ਕੁ ਉਹਨਾਂ ਦਾ ਗੜ੍ਹ ਹੁੰਦਾ। ਤਿੰਨਾਂ ਤ੍ਰਿਸ਼ਨਾ ਜਲਤ ਜਲਤ ਕਿਹਨਾਂ ਨੂੰ ਹੁੰਦਾ? ਜਿਨ੍ਹਾਂ ਨੇ ਸਾਧੂਆਂ ਦੀ ਧੂੜ ਨਹੀਂ ਪੀਤੀ, ਉਹਨਾਂ ਵਾਸਤੇ ਹੈ।
ਤਿੰਨਾ ਤ੍ਰਿਸ਼ਨਾ ਜਲਤ ਜਲਤ ਨਹੀਂ ਬੂਝੇ, ਡੰਡ ਧਰਮ ਰਾਏ ਕਾ ਦੀਜੈ। ਸਭ ਤੀਰਥ ਵਰਤ ਜਗ ਪੁੰਨ ਕੀਏ। ਕਹਿੰਦੇ ਬੜੇ ਤੀਰਥਾਂ ਤੇ ਗਿਆ, ਬੜੇ ਪੁੰਨ ਕੀਤੇ। ਪੁੰਨ ਵਾਲੀ ਗੱਲ ਵੀ ਦੇਖ ਲਓ ਲਿਖਦੇ ਆ। ਸਾਡੀ ਇੱਛਾ ਹੈ ਨਾ ਕਿ ਪੁੰਨ ਦਾਨ ਕਰਕੇ ਬਚ ਜਾਂਗੇ ਅਸੀਂ, ਕਿ ਪੁੰਨ ਦਾਨ ਕਰਕੇ ਜਮਾਂ ਤੋਂ ਬਚ ਜਾਂਗੇ, ਤੀਰਥਾਂ ਤੇ ਜਾ ਕੇ ਜਮਾਂ ਤੋਂ ਬਚ ਜਾਂਗੇ। ਗੁਰੂ ਨੇ ਨਿਰਣਾ ਕਰ ਦਿੱਤਾ। ਸਭ ਤੀਰਥ, ਕਹਿੰਦੇ ਸਾਰੇ ਤੀਰਥ ਇੱਕ ਨਹੀਂ, ਵਰਤ ਕਹਿੰਦੇ ਬੜੇ ਵਰਤ ਰੱਖੇ, ਸਾਰੇ ਵਰਤ ਰੱਖ ਲਏ, ਸਾਰੇ ਤੀਰਥਾਂ ਤੇ ਜਾਇਆ ਆ। ਜੱਗ ਕਹਿੰਦੇ ਬੜੇ ਜੱਗ ਲਾਏ, ਬੜੇ ਪੁੰਨ ਕੀਤੇ। ਸਭ ਤੀਰਥ ਵਰਤ ਜਗ ਪੁੰਨ ਕੀਏ, ਹਿਬੇ ਗਾਲ ਗਾਲ ਤਨ ਸੀਜੈ। ਕਹਿੰਦੇ ਗਲ ਗਿਆ, ਤਨ ਗਲ ਗਿਆ, ਤਨ ਨਹੀਂ ਬਚਿਆ, ਤਨ ਗਲ ਗਿਆ। ਤਨ ਸੀਜੈ, ਤਨ ਸਿੱਝ ਗਿਆ, ਜਿਕਣਾ ਕੱਪੜਾ ਛਿੱਜ ਜਾਂਦਾ ਨਾ, ਕੱਪੜਾ ਛਿੱਜਦਾ ਤਾਂ ਫਿਰ ਫਟੀ ਜਾਂਦਾ। ਅਤੁੱਲਾ ਤੋਲ ਰਾਮ ਨਾਮ ਹੈ। ਕਹਿੰਦੇ ਅਤੁੱਲਾ ਤੋਲ ਤਾਂ ਰਾਮ ਦਾ ਨਾਮ ਹੈ। ਗੁਰਮਤਿ ਕੋ ਪੂਜੈ, ਕਹਿੰਦਾ ਕੋਈ ਗੁਰਮਤਿ ਗੁਰੂ ਤੇ ਮੱਤ ਲੈ ਕੇ ਇਹਦੀ ਪੂਜਾ ਕਰੇ, ਨਾਮ ਦੀ ਪੂਜਾ। ਅਤੁੱਲਾ ਤੋਲ ਰਾਮ ਨਾਮ ਹੈ, ਗੁਰਮਤਿ ਕੋ ਪੂਜੈ ਨਾ ਤੋਲ ਤਲੀਜੈ। ਕਹਿੰਦੇ ਨਹੀਂ ਤੋਲਿਆ ਜਾ ਸਕਦਾ। ਤਬ ਗੁਣ ਬਰਮ ਬਰਮ ਤੂੰ ਜਾਣੈ, ਕਹਿੰਦੇ ਤਾਂ ਤੂੰ ਜਾਣੇਗਾ ਬਰਮ ਦੇ ਗੁਣਾਂ ਨੂੰ, ਰੱਬ ਦੇ ਗੁਣਾਂ ਨੂੰ। ਜਨ ਨਾਨਕ ਸ਼ਰਨ ਪਰੀਜੈ, ਕਹਿੰਦੇ ਜਾਨਾਂ ਦੀ ਸ਼ਰਨ ਵਿੱਚ ਪੈ ਜਾ, ਸਾਧੂਆਂ ਦੀ ਸ਼ਰਨ ਵਿੱਚ ਪੈ ਜਾ। ਤੂੰ ਜਲ ਨਿਧ ਮੀਨ ਹਮ ਤੇਰੇ, ਕਿਰਪਾ ਸੰਗ ਰਖੀਜੈ। ਕਹਿੰਦੇ ਤੂੰ ਜਲ ਹੈ, ਅਸੀਂ ਤਾਂ ਤੇਰੇ ਮੀਨ ਆ, ਮੱਛੀਆਂ, ਤੂੰ ਆਪਣੇ ਨਾਲ ਰੱਖ ਲੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਸ ਪ੍ਰਾਣੀ ਦੀ ਮੁਕਤੀ ਸਾਧੂਆਂ ਦੇ ਰਾਹੀਂ ਕਰਦੇ ਹਨ। ਜਦੋਂ ਤੱਕ ਸਾਧੂਆਂ ਦੀ ਧੂੜ ਪ੍ਰਾਪਤ ਨਹੀਂ ਹੁੰਦੀ, ਇਹ ਤ੍ਰਿਸ਼ਨਾ ਜਲ ਜਲ ਕੇ ਇਸ ਸੰਸਾਰ ਤੋਂ ਚਲੀ ਜਾਂਦੀ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।